ਸਾਡੇ ਤੇ ਅਤਿਆਚਾਰ ਬਹੁਤ ਹੋਇਆ ਜੀ, ਸਾਡੇ ਚੱਡੇ ਪਾੜੇ ਗਏ ਜੀ। ਸਾਨੂੰ ਉਹ ਕਹਿੰਦੇ ਸੀਗੇ ਵੀ ਜਾਂ ਤਾਂ ਤੁਸੀਂ ਡਿਪੋਰਟ ਵਾਲੇ ਤੇ ਸਾਈਨ ਕਰੋ ਜੀ, ਤੇ ਨਹੀਂ ਤੁਹਾਡੇ ਤੇ, ਹਾਂਜੀ, ਪੇਪਰ ਤੇ ਜੀ, ਤੇ ਜਾਂ ਨਹੀਂ ਅਸੀਂ ਤੁਹਾਡੇ ਨਾਲ ਐਂ ਹੀ ਅਤਿਆਚਾਰ ਕਰਾਂਗੇ। ਸਾਨੂੰ ਮਾਰੀ ਦਿਆਂ ਨੂੰ ਜੀ ਫਿਰ ਉਹ 'ਤੇ ਸਾਈਨ ਕਰਨੇ ਪਏ ਜੀ।
ਨਜ਼ਾਰੇ ਲੁੱਟਦੇ ਸੀ ਮਾਂ ਪਿਓ ਦੇ ਸਿਰ ਤੇ, ਅਸੀਂ ਚੰਦ ਰੁਪਈਆਂ ਦੀ ਖਾਤਰ ਘਰ-ਬਾਰ ਛੱਡ ਕੇ ਆ ਗਏ। ਇਹ ਲਾਈਨਾਂ ਤੁਸੀਂ ਕਿਤੇ ਨਾ ਕਿਤੇ ਜ਼ਰੂਰ ਸੁਣੀਆਂ ਹੋਣਗੀਆਂ, ਪਰ ਹਰ ਵਾਰੀ ਜੋ ਘਰ-ਬਾਰ ਛੱਡ ਕੇ ਜਾਂਦੇ ਨੇ, ਉਹਨਾਂ ਦੇ ਪਿੱਛੇ ਹੁੰਦੀਆਂ ਨੇ ਕੋਈ ਅਣਗਿਣਤ ਕਹਾਣੀਆਂ। ਕਹਾਣੀ ਆਪਣੀ ਮਜਬੂਰੀ ਦੀ, ਕਹਾਣੀ ਆਪਣੀ ਜਨਮ ਭੂਮੀ ਨੂੰ ਛੱਡ ਕੇ ਜਾਣ ਦੀ, ਭੁੱਖ, ਬਿਮਾਰੀਆਂ, ਮੌਤ ਨੂੰ ਤਲੀ ਤੇ ਧਰ ਕੇ ਡੁਮਕੀ ਰੂਟ ਨਾਲ ਅਮਰੀਕਾ। ਕੁਝ ਯਹੀ ਕਹਾਣੀ ਹੈ ਇਹਨਾਂ ਨੌਜਵਾਨਾਂ ਦੀ। ਇਹ ਦੋ ਨੌਜਵਾਨ ਕੌਣ ਨੇ? ਇਹ ਨੌਜਵਾਨ ਉਹਨਾਂ ਇੱਕ ਸੌ ਚਾਰ ਭਾਰਤੀਆਂ ਚੋਂ ਹੀ ਨੇ ਜਿਹੜੇ ਅਮਰੀਕਾ ਤੋਂ ਡਿਪੋਰਟ ਹੱਥ ਕੜੀ ਲਾ ਕੇ ਭਾਰਤ ਘੱਲੇ ਨੇ। ਪੂਰੀ ਗੱਲਬਾਤ ਕੀ ਆ, ਆਜੋ ਤੁਹਾਨੂੰ ਮਿਲਾਉਣੇ ਨੇ ਇਹਨਾਂ ਦੋ ਨੌਜਵਾਨਾਂ ਨਾਲ। ਹਾਂਜੀ ਮਿੱਤਰੋ, ਤੇ ਆਜੋ ਉਹਨਾਂ ਮੁੰਡਿਆਂ ਨਾਲ ਆਪਾਂ ਗੱਲ ਕਰਾਉਣੇ ਆ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਆ। ਮੈਕਸੀਕੋ ਵਾਲੀਆਂ ਕੰਧਾਂ ਟੱਪ ਟੱਪ ਕੇ ਜਿਹੜੇ ਗਏ ਸੀ, ਪੈਸਾ ਕਿੰਨਾ ਲਾਇਆ, ਕਿੰਨੇ ਔਖੇ ਹੋ ਕੇ ਗਏ। ਤੇ ਵੇਖੋ, ਇਹਨਾਂ ਮੁੰਡਿਆਂ ਨੇ ਜਮਾਂ ਕੋਈ ਸ਼ਰਮ ਨਹੀਂ ਮੰਨੀ, ਅਮਰੀਕਾ ਤੋਂ ਆ ਕੇ, ਅਮਰੀਕਾ ਤੋਂ ਡਿਪੋਰਟ ਹੋ ਕੇ ਇੱਥੇ ਠੇਕੇਦਾਰ ਨਾਲ ਕੰਮ ਤੇ ਲੱਗ ਗਏ ਆ, ਕੰਮ ਕਰਨ ਲੱਗ ਗਿਆ ਮਿੱਤਰੋ ਠੇਕੇਦਾਰ ਨਾਲ, ਤੇ ਉਹ ਵੀ ਚਨਾਈ ਦੇ ਕੰਮ ਤੇ ਇੱਥੇ ਬੱਠਲ ਚੱਕਣ ਲੱਗ ਗਿਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਜਿੰਦਰ ਸਿੰਘ ਆ ਜੀ।
ਠੀਕ ਹੈ ਜੀ, ਤੇ ਪਿੰਡ ਕਿਹੜਾ ਬਈ?
ਵੀਰੇ, ਸੁੰਦਰ ਨਗਰ ਆ ਆਪਣਾ ਪਿੰਡ।
ਠੀਕ ਹੈ, ਤੇ ਵੀਰੇ ਇੱਥੇ ਫਿਰ ਕੰਮ ਤੇ ਲੱਗੇ ਆ?
ਹਾਂਜੀ ਵੀਰੇ, ਅਸੀਂ ਇੱਥੇ ਮਿਸਤਰੀ ਨਾਲ ਕੰਮ ਤੇ ਲੱਗੇ ਆ ਤੇ ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ ਹੈਗਾ ਹਨਾ। ਅਸੀਂ ਉੱਥੇ ਵੀ ਕੰਮ ਕਰਦੇ ਸੀਗੇ।
ਠੀਕ ਹੈ ਵੀਰੇ।
ਤੇ ਗੱਲ ਇਹ ਆ ਵੀ ਉੱਥੇ ਅਸੀਂ ਮੰਨ ਲਓ ਲੁੱਕ ਛਿਪ ਕੇ ਕੰਮ ਕਰਦੇ ਸੀ, ਇੱਥੇ ਅਸੀਂ ਸ਼ਰੇਆਮ ਕੰਮ ਕਰਦੇ ਆ।
ਠੀਕ ਹੈ।
ਤੇ ਕੰਮ ਦਾ ਕੋਈ ਮਿਹਣਾ ਨਹੀਂਗਾ ਬਾਈ ਜੀ।
ਠੀਕ ਹੈ। ਹਾਂਜੀ ਵੀਰੇ, ਅਸੀਂ ਸੁਣਿਆ ਸੀ ਵੀ ਦੋ ਮੁੰਡੇ ਆ ਕੇ ਇੱਥੇ ਕੰਮ ਤੇ ਅਮਰੀਕਾ ਤੋਂ ਆ ਕੇ ਇੱਥੇ ਦਿਹਾੜੀ ਕਰਨ ਲੱਗ ਗਏ ਆ, ਵੀ ਦਿਹਾੜੀ ਦੇ ਵਿੱਚ ਵੀ ਕਈ ਬੰਦੇ ਸ਼ਰਮ ਮੰਨਦੇ ਆ ਦਿਹਾੜੀ ਕਰਨ 'ਚ, ਤੇ ਕੋਈ ਤੁਹਾਨੂੰ ਸੰਗ ਸ਼ਰਮ ਹੈ ਨਹੀਂ?
ਵੀਰੇ, ਸੰਗ ਸ਼ਰਮ ਕਾਹਦੀ ਆ, ਉੱਥੇ ਵੀ ਤਾਂ ਕੰਮ ਕਰਦੇ ਸੀਗੇ ਅਸੀਂ, ਠੀਕ ਆ ਨਾ।
ਉਹ ਹਾਂ, ਉੱਥੇ ਕਿਹੜੇ ਕੰਮ ਕਰਦੇ ਸੀ ਵੀਰੇ?
ਉੱਥੇ ਵੀ ਬਾਈ ਜੀ ਅਸੀਂ ਕੰਮ ਲੈਟਰੀਆਂ ਵੀ ਸਾਫ਼ ਕੀਤੀਆਂ ਜੀ। ਜੇ ਸਾਨੂੰ ਕੰਮ ਫਲਾਂ ਫਲੂਟਾਂ ਦਾ ਮਿਲ ਜਾਂਦਾ ਸੀ, ਅਸੀਂ ਉਹ ਵੀ ਤੋੜੇ ਆ ਜੀ, ਕਿਉਂਕਿ ਉੱਥੇ ਲੁੱਕ ਛਿਪ ਕੇ ਕੰਮ ਕਰਨਾ ਪੈਂਦਾ ਸੀਗਾ, ਅੰਗਰੇਜ਼ਾਂ ਦੇ ਥੱਲੇ ਕੰਮ ਕਰਨਾ ਪੈਂਦਾ ਸੀਗਾ। ਇੱਥੇ ਸਾਨੂੰ ਲੁਕਣ ਛਿਪਣ ਦੀ ਲੋੜ ਨਹੀਂ ਗੀ, ਇੱਥੇ ਅਸੀਂ ਆਪਦਾ ਕੰਮ ਕਰਦੇ ਹਾਂ, ਠੀਕ ਆ, ਭਾਵੇਂ ਇੱਥੇ ਅਸੀਂ ਦਿਹਾੜੀ ਕਰਦੇ ਹਾਂ। ਹੁਣ ਪੈਸਾ ਅਸੀਂ ਪੈਂਤੀ ਲੱਖ ਰੁਪਈਆ ਲਾ ਕੇ ਗਏ ਸੀਗੇ।
ਅੱਛਾ, ਕਿੰਨੇ ਪੈਸੇ ਲਾਏ ਸੀ ਵੀਰੇ?
ਪੈਂਤੀ ਲੱਖ ਰੁਪਈਆ ਲਾਇਆ ਸੀ ਵੀਰ ਜੀ, ਪੈਂਤੀ ਲੱਖ।
ਠੀਕ ਹੈ।
ਹੁਣ ਅਸੀਂ ਚਾਰ ਮਹੀਨੇ ਲਾ ਕੇ ਆਏ ਹਾਂ। ਚਾਰਾਂ ਮਹੀਨਿਆਂ ਦੇ ਵਿੱਚ ਤੁਸੀਂ ਦੱਸੋ,
ਨਹੀਂ, ਤੁਹਾਨੂੰ ਗਏ ਗਏ ਨੂੰ ਕਿੰਨਾ ਚਿਰ ਹੋਇਆ ਸੀ ਵੀਰੇ?
ਚਾਰ ਮਹੀਨੇ ਹੋਏ ਸੀ ਬਾਈ ਜੀ ਗਏ ਨੂੰ।
ਅੱਛਾ, ਚਾਰ ਮਹੀਨੇ ਹੋਏ ਸੀਗੇ।
ਹਾਂਜੀ ਬਾਈ, ਚਾਰ ਮਹੀਨੇ ਹੋਏ ਸੀ ਗਇਆਂ ਨੂੰ ਜੀ।
ਹਾਂਜੀ ਮਿੱਤਰੋ, ਵੇਖ ਲਓ, ਪੈਂਤੀ ਲੱਖ ਰੁਪਈਆ ਲਾ ਕੇ ਉੱਥੇ ਗਏ ਬਾਹਰਲੇ ਮੁਲਕ, ਜ਼ਿਮੀਂਦਾਰਾਂ ਦੇ ਮੁੰਡੇ ਆ ਇਹ ਦੋਨੇ, ਤੇ ਅਮਰੀਕਾ ਗਏ। ਬਈ ਜਦੋਂ ਗਏ ਆ ਤੁਸੀਂ ਉਦੋਂ ਕਿੰਨੇ ਕੁ ਯਾਰ ਕਿੰਨੇ ਕੁ ਮੁਸੀਬਤਾਂ ਦੇ ਵਿੱਚ ਦੀ ਗਏ ਤੁਸੀਂ?
ਬਾਈ ਜੀ ਮੁਸੀਬਤਾਂ ਬਹੁਤ ਝੱਲਣੀਆਂ ਪਈਆਂ। ਪਹਿਲਾਂ ਅਸੀਂ ਇੱਥੋਂ ਗਏ ਹਾਂ, ਦੂਜਾ ਸਿੰਗਾਪੁਰ ਗਏ ਹਾਂ। ਸਿੰਗਾਪੁਰ ਅਸੀਂ ਤਿੰਨ ਮਹੀਨੇ ਰਹੇ ਹਾਂ।
ਠੀਕ ਹੈ ਵੀਰੇ,
ਉਦੋਂ ਬਾਅਦ 'ਚ ਸਾਨੂੰ ਦੁਬਈ ਲਿਜਾਇਆ ਗਿਆ।
ਠੀਕ ਹੈ ਵੀਰੇ,
ਅਸੀਂ ਉੱਥੇ ਵੀ ਲੁਕ ਛਿਪ ਕੇ ਰਹੇ ਹਾਂ ਜੀ। ਉਦੋਂ ਬਾਅਦ 'ਚ ਸਾਨੂੰ ਦੂਜਾ ਡੌਂਕਰਾ ਰਾਹੀਂ ਭੇਜਤਾ ਵੀ ਤੁਸੀਂ ਇੱਧਰ ਜੰਗਲ ਵਿੱਚ ਦੀ ਜਾਣਾ।
ਠੀਕ।
ਫਿਰ ਅਸੀਂ ਜੰਗਲਾਂ ਦੇ ਵਿੱਚ ਦੀ ਹੁੰਦੇ, ਫਿਰ ਤਿੰਨ ਮਹੀਨੇ ਸਾਨੂੰ ਜੰਗਲਾਂ ਦੇ ਵਿੱਚ ਲੱਗੇ ਬਾਈ।
ਕੋਈ ਰਾਹ 'ਚ ਮੁੰਡੇ ਵੀ ਮਰ ਮੁਰ ਵੀ ਜਾਂਦੇ ਵੀਰੇ?
ਹਾਂਜੀ, ਮੁੰਡੇ ਬਹੁਤ ਮਰ ਜਾਂਦੇ ਆ ਜੀ। ਉਹ ਇਹ ਨਹੀਂ ਵੇਂਹਦੇ, ਜਿਹੜਾ ਨਹੀਂ ਤੁਰਦਾ ਉਹਨੂੰ ਗੋਲੀ ਮਾਰ ਦਿੰਦੇ ਆ ਜੀ। ਉੱਥੇ ਬਹੁਤ ਮੰਦਾ ਹਾਲ ਆ ਜੀ, ਜਿੰਨਾ ਵੀ ਕਹਿ ਦਈਏ ਜੀ।
ਠੀਕ ਹੈ ਵੀਰੇ। ਤੇ ਗਾਂਹ ਫਿਰ ਤੁਹਾਨੂੰ ਜਿਹੜੀ ਇੱਕ ਕੰਧ ਕਹਿੰਦੇ ਟੱਪਣੀ ਪੈਂਦੀ ਆ, ਉਹ ਵੀ ਤੁਸੀਂ ਟੱਪੇ ਵੀਰੇ?
ਹਾਂ, ਕੰਧ ਪੈਂਤੀ ਫੁੱਟ ਦੀ ਕੰਧ ਆ ਵੀਰੇ, ਉਹ ਬਹੁਤ ਔਖੀ ਟੱਪਣੀ ਪੈਂਦੀ ਆ ਜੀ।
ਅੱਛਾ ਵੀਰੇ,
ਅਤੇ ਬਹੁਤ ਮੁਸੀਬਤ ਨਾਲ ਉਹ ਅਸੀਂ ਟੱਪੇ ਅਤੇ ਉੱਥੇ ਵੀ ਜਾਣੀ ਕਿ ਸਾਡੇ ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ ਸੀਗੀਆਂ ਜੀ।
ਠੀਕ ਹੈ ਵੀਰੇ। ਵੇਖ ਲਓ ਮਿੱਤਰੋ, ਖੰਘ ਵੀ ਆਈ ਜਾਂਦੀ, ਕਿੰਨੀਆਂ ਮੁਸੀਬਤਾਂ ਦੇ ਵਿੱਚ ਦੀ ਹੁੰਦੇ ਹੋਏ ਇਹ ਬਾਹਰ ਅਮਰੀਕਾ ਗਏ ਮੁੰਡੇ ਇਹ। ਤੇ ਕੋਈ ਗੱਲ ਨਹੀਂ ਬਾਈ, ਤੇਰੇ ਕਰ ਲੈਂਦੇ ਬੰਦੇ ਕੰਮ, ਦੋ ਮਿੰਟ ਹੀ ਯਾਰ ਲੈਣੇ ਅਸੀਂ, ਕੋਈ ਗੱਲ। ਇਹ ਬਾਈ ਆ ਠੇਕੇਦਾਰ ਆ ਜੀ।
ਨਹੀਂ ਯਾਰ ਪੱਤਰਕਾਰ, ਤੇਰੀ ਇਹ ਗੱਲ ਗਲਤ ਹੈ।
ਨਹੀਂ ਨਹੀਂ ਵੀਰੇ, ਅਸੀਂ ਦੋ ਮਿੰਟ ਹੀ ਲੈਣੇ ਆ।
ਵੀਹ ਮਿੰਟ ਹੋ ਗਏ ਤੈਨੂੰ ਲੱਗੇ ਪਏ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ ਯਾਰ, ਦੋ ਮਿੰਟ ਹੀ ਲੈਣੇ ਅਸੀਂ। ਇਹ ਠੇਕੇਦਾਰ ਆ ਬਾਈ। ਤੇ ਹੋਰ ਬਾਈ ਕੀ ਕੀ ਹਾਲ ਆ?
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਠੀਕ ਹੈ ਵੀਰੇ, ਵਧੀਆ।
ਤੇ ਤੇ ਤੁਸੀਂ ਵੀਰੇ ਇਹ ਤੁਹਾਡੇ ਕੋਲੇ ਠੇਕਾ, ਤੇ ਇਹ ਮੁੰਡੇ ਬਾਈ ਅਮਰੀਕਾ ਤੋਂ ਆਏ ਆ, ਤੇ ਇਹਨਾਂ ਨੂੰ ਨਾਲ ਕੰਮ ਤੇ ਲਾ ਲਿਆ ਹੈ?
ਹਾਂਜੀ। ਹਾਂਜੀ। ਹਾਂਜੀ, ਮੈਨੂੰ ਬੰਦਿਆਂ ਦੀ ਲੋੜ ਸੀ ਜੀ।
ਅੱਛਾ, ਬੰਦਿਆਂ ਦੀ ਲੋੜ ਸੀਗੀ, ਤੇ ਇਹ ਫਿਰ ਆਪਦੀ ਆਪ ਹੀ ਆਏ ਆ?
ਹਾਂਜੀ। ਹਾਂਜੀ, ਆਪਦੇ ਆਪ ਹੀ ਆ ਗਏ ਸੀ, ਇਹੀ ਕੰਮ 'ਤੇ ਲੱਗੇ ਪਏ ਸੀ।
ਠੀਕ ਆ। ਤੇ ਹੋਰ ਬਾਈ, ਤੇ ਆਪਾਂ ਇੱਕ ਆ ਮੁੰਡੇ ਦੂਜੇ ਨਾਲ ਵੀ ਗੱਲ ਕਰਦੇ ਆ। ਦੂਜੀ ਗੱਲ ਮੈਂ ਤੁਹਾਨੂੰ ਦੱਸਦਾ ਮਿੱਤਰੋ, ਕੰਮ ਕਰਨ ਦੇ ਵਿੱਚ ਕੋਈ ਸੰਗ ਸ਼ਰਮ ਨਹੀਂ ਹੁੰਦੀ। ਹੁਣ ਕਈ ਮੁੰਡੇ ਜਿਹੜੇ ਅਮਰੀਕਾ ਤੋਂ ਆਏ ਆ, ਘਰਾਂ ਦੇ ਵਿੱਚ ਬਹਿ ਗਏ ਆ, ਲੁੱਕ ਛੁਪ ਕੇ ਬਹਿ ਗਏ ਆ। ਉਹ ਮਿੱਤਰੋ ਆਪਦੇ ਕੰਮ ਚਲਾ ਲਓ, ਨਹੀਂ ਕੰਮ ਚੱਲਦਾ ਯਾਰ ਇਹਨਾਂ ਵਾਂਗੂ ਦਿਹਾੜੀ ਜਾ ਵੜੋ। ਇੱਥੇ ਬਈ ਫਿਰ ਆਪਦੇ ਪੰਜਾ ਆਪਦੇ ਮੁਲਕ ਲਈ ਕੰਮ ਕਰਦੇ ਤੁਹਾਨੂੰ ਕਿੰਨਾ ਕੁ ਸਕੂਨ ਆਉਂਦਾ?
ਬਾਈ ਜੀ ਇੱਥੇ ਬਹੁਤ ਵਧੀਆ ਲੱਗਿਆ ਜੀ ਆ ਕੇ ਕੰਮ ਕਰਨਾ, ਕੰਮ ਕਰਦੇ ਹਾਂ ਜੀ।
ਅੱਛਾ,
ਅਤੇ ਕਿੱਥੇ ਅਸੀਂ ਕਿਸੇ ਦੇ ਦੇਸ਼ ਲਈ ਕੰਮ ਕਰਦੇ ਹਾਂ, ਹੁਣ ਅਸੀਂ ਆਪਦੇ ਪੰਜਾਬ ਲਈ ਕੰਮ ਕਰਾਂਗੇ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਜਿਹੜੇ ਬੰਦੇ ਲੁਕੇ ਬੈਠੇ ਆ ਵੀ ਉਹਨਾਂ ਨੂੰ ਸੰਗ ਸ਼ਰਮ ਕਰਨ ਦੀ ਲੋੜ ਨਹੀਂ ਹੈ ਨਾ।
ਹਾਂ ਹਾਂ
ਕੰਮ ਉੱਥੇ ਵੀ ਆਪਾਂ ਕੰਮ ਕਰਦੇ, ਇੱਥੇ ਵੀ ਕੰਮ ਕਰਦੇ ਹਾਂ।
ਹਾਂ
ਪਰ ਕੰਮ ਤੁਸੀਂ ਇੱਥੇ ਆ ਕੇ ਆਪਦਾ ਕੰਮਕਾਰ ਤੋਰੋ, ਤੁਸੀਂ ਚੰਗਾ ਤੋਰ ਲਓ, ਮਾੜਾ ਤੋਰ ਲਓ, ਆਪਦਾ ਕੰਮਕਾਰ ਜ਼ਰੂਰ ਕਰੋ।
ਹਾਂ, ਨਹੀਂ ਨਹੀਂ ਸਹੀ ਗੱਲ ਹੈ ਵੀਰੇ। ਤੇ ਹਾਂ ਮਿ ਹਾਂਜੀ ਮਿੱਤਰਾ, ਫਿਰ ਤੇਰਾ ਨਾਂ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਮੇਰਾ ਨਾਂ ਜਸਪ੍ਰੀਤ ਹੈ ਜੀ, ਪਿੰਡ ਨਵਾਂ ਰੋੜੀਪੁਰਾ।
ਅੱਛਾ, ਪਿੰਡ ਨਵਾਂ ਰੋੜੀ ਕਪੂਰਾ।
ਹਾਂਜੀ।
ਤੇ ਤੂੰ ਵੀ ਕਿੰਨੇ ਪੈਸੇ ਲਾ ਕੇ ਗਿਆ ਸੀ ਵੀਰੇ?
ਬਈ ਵੀਰੇ ਮੇਰਾ ਭਰਾ ਹੀ ਆ ਇਹ, ਅਸੀਂ ਇਕੱਠੇ ਗਏ ਸੀਗੇ।
ਠੀਕ, ਇਕੱਠੇ ਗਏ।
ਹਾਂਜੀ।
ਅੱਛਾ, ਦੋਨੇ ਭਾਈ ਹੋ।
ਭਾਈ ਆ ਹਾਂਜੀ ਦੋਵੇਂ।
ਠੀਕ ਹੈ, ਠੀਕ ਹੈ।
ਚਾਚੇ ਤਾਇਆਂ ਦੇ ਮੁੰਡੇ ਆ ਜੀ।
ਚਾਚੇ ਤਾਏ ਦੇ ਮੁੰਡੇ ਆ ਜੀ।
ਅੱਛਾ, ਤੁਸੀਂ ਅੱਛਾ ਪਿੰਡ ਨਵਾਂ ਰੋੜੀ ਕਪੂਰੇ, ਸੁੰਦਰ ਨਗਰ ਰਹਿੰਦੇ ਆ।
ਇਹ ਜੀ ਪਿੰਡ ਛੱਡ ਕੇ ਜਾਵੜੇ ਸੀ।
ਅੱਛਾ ਅੱਛਾ ਅੱਛਾ
ਹੂੰ।
ਹਾਂਜੀ।
ਅੱਛਾ, ਤੇ ਹੁਣ ਕਿੱਥੇ ਰਹਿੰਦੇ ਹੋ? ਹੁਣ ਇਕੱਠੇ ਰੋੜੀ ਕਪੂਰੇ ਰਹਿੰਦੇ ਹੋ?
ਹਾਂ, ਹੁਣ ਤਾਂ ਰੋੜੀ ਕਪੂਰੇ ਰਹਿੰਦੇ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤਾਂ ਹੀ ਮੈਂ ਸੁਣਿਆ ਸੀ ਨਾ ਵੀ ਇੱਥੇ ਮੁੰਡੇ ਦੋ ਆਏ ਆ ਅਮਰੀਕਾ ਤੋਂ, ਤੇ ਉਹ ਇੱਕ ਗੱਗੂ ਠੇਕੇਦਾਰ ਆ, ਉਹਦੇ ਨਾਲ ਕੰਮ ਕਰਨ ਲੱਗ ਗਏ ਆ, ਤੇ ਤਾਂ ਹੀ ਵੀਰੇ ਮੈਂ ਆਇਆ।
ਵੀਰੇ ਕੰਮ ਕਰਦਾ ਕੋਈ ਮਿਹਣਾ ਨਹੀਂ ਹੁੰਦਾ, ਠੀਕ ਆ।
ਠੀਕ ਹੈ,
ਉੱਥੇ ਅੰਗਰੇਜ਼ਾਂ ਦੇ ਗ- ਗੁਲਾਮੀ ਵਿੱਚ ਰਹਿੰਦੇ ਸੀਗੇ, ਇੱਥੇ ਕੋਈ ਮਿਆ ਦਾ ਕੰਮ ਕਰਦੇ ਆ ਜੀ।
ਠੀਕ ਹੈ। ਨਹੀਂ ਉੱਥੇ ਫਿਰ ਆਈ ਕੰਮ ਮਿਲ ਜਾਂਦਾ ਸੀ ਜਿਵੇਂ ਹੁਣ ਤੁਸੀਂ ਚੁੱਪ ਕਰਕੇ ਆ ਕੇ ਦਿਹਾੜੀ ਲੱਗ ਗਏ ਆ?
ਨਹੀਂ ਨਹੀਂ ਵੀਰੇ, ਮਿਹਨਤਾਂ ਕਰਨੇ ਪੈਣੇ ਉੱਥੇ ਕੰਮ 'ਤੇ ਲੱਗਣ ਨੂੰ।
ਅੱਛਾ, ਉੱਥੇ ਮਿੰਨਤਾਂ ਕਰਨੀਆਂ ਪੈਂਦੀਆਂ ਸੀ।
ਹਾਂਜੀ। ਕਈ ਕਈ ਵਾਰੀ ਇਹਨਾਂ 'ਤੇ ਗੋਹਾ ਵੀ ਸਿੱਟਦੇ ਉੱਥੇ ਵੀਰੇ।
ਤੇ ਠੀਕ ਹੈ,
ਐਨ ਹਾਂ, ਸਾਡੀ ਤਾਂ ਵੀਰੇ ਆਹੀ ਹੱਥ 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 ਬੰਨ੍ਹ ਕੇ ਸਾਡੀ ਬੇਨਤੀ ਹੈਗੀ, ਬਾਹਰ ਨਾ ਜਾਓ, ਇੱਥੇ ਕੰਮ ਕਰ ਲਓ ਆਪਦਾ, ਕੋਈ ਵੀ ਕੰਮ ਚਲਾ ਲਓ ਆਪਦਾ।
ਠੀਕ ਹੈ ਵੀਰੇ।
ਹੂੰ।
ਨਹੀਂ ਸਹੀ ਗੱਲ ਆ ਵੀਰੇ, ਇਹਨਾਂ ਮੁੰਡਿਆਂ ਦੀ ਵੇਖ ਲਓ ਕਿੱਡੀ ਵਧੀਆ ਸੋਚ ਆ, ਚਾਚੇ ਤਾਇਆਂ ਦੇ ਮੁੰਡੇ ਆ। ਤੁਸੀਂ ਬਈ ਫਿਰ ਜਦੋਂ ਗਏ ਆ ਇੱਧਰੋਂ, ਫਿਰ ਕਿਵੇਂ ਕਿੰਨੀਆਂ ਕੁ ਮੁਸੀਬਤਾਂ ਝੱਲੀਆਂ ਵੀਰੇ?
ਬਈ ਬਹੁਤ ਮੁਸੀਬਤਾਂ ਝੱਲਣੀਆਂ ਪਈਆਂ ਸਾਨੂੰ। ਅਸੀਂ ਵੀਰੇ ਜੰਗਲਾਂ 'ਚ ਹੀ ਰਹਿੰਦੇ ਸੀਗੇ ਅਤੇ।
ਠੀਕ ਠੀਕ ਹੈ। ਅੱਛਾ ਅੱਛਾ, ਤੇ ਇੱਥੋਂ ਫਿਰ ਤੁਸੀਂ ਜੰਗਲਾਂ ਦੇ ਵਿੱਚ ਦੀ ਮੈਕਸੀਕੋ ਹੋ ਕੇ, ਤੇ ਮੈਕਸੀਕੋ ਵਾਲੀ ਕੰਧ ਟੱਪ ਗਏ ਸੀ ਵੀਰੇ?
ਹਾਂਜੀ ਵੀਰੇ, ਟੱਪ ਗਏ ਸੀਗੇ।
ਨਹੀਂ ਤੂੰ ਟੱਪ ਗਿਆ ਸੀ ਵੀਰੇ?
ਟੱਪ ਗਏ ਸੀ ਵੀਰੇ, ਹਾਂਜੀ।
ਠੀਕ ਹੈ, ਠੀਕ ਹੈ। ਨਹੀਂ ਉੱਥੇ ਪੌੜੀ ਪੂੜੀ ਲਾ ਕੇ ਟਪਾਇਆ ਤੁਹਾਨੂੰ ਕਿ ਕਿਵੇਂ?
ਪੌੜੀ ਨਹੀਂ ਵੀਰੇ, ਨਾਲ ਦਰੱਖਤ ਲੱਗੇ, ਦਰੱਖਤਾਂ ਰਾਹੀਂ ਚੜ੍ਹੇ ਹਾਂ।
ਅੱਛਾ ਅੱਛਾ, ਦਰਖਤਾਂ ਨਾਲ ਹੀ ਚੜ੍ਹੇ ਤੁਸੀਂ।
ਹਾਂਜੀ। ਹਾਂਜੀ ਹਾਂਜੀ।
ਅੱਛਾ, ਠੀਕ ਹੈ। ਤੇ ਹਾਂਜੀ ਮਿੱਤਰੋ, ਵੇਖ ਲਓ ਵੀ ਕਿੰਨੀਆਂ ਮੁਸੀਬਤਾਂ ਦੇ ਨਾਲ ਬਾਹਰ ਇਹ ਗਏ। ਤੇ ਕੰਮ ਫਿਰ ਵੀਰੇ ਠੇਕੇਦਾਰ ਉੱਥੇ ਕੰਮ ਸੌਖਾ ਮਿਲ ਜਾਂਦਾ ਸੀ?
ਸੌਖਾ ਨਹੀਂ ਵੀਰੇ, ਇੱਕ ਦਿਹਾੜੀ ਕਿਤੇ ਉੱਥੇ ਲਾਉਂਦੇ, ਕਿਤੇ ਉੱਥੋਂ ਲਾਉਂਦੇ ਸੀਗੇ ਅਤੇ ਕਈ ਵਾਰੀ ਸਾਡੇ ਨਾਲ ਭੈਣ ਧੱਕਾ ਵੀ ਕਰ ਜਾਂਦੇ ਸੀ।
ਠੀਕ ਹੈ। ਠੇਕ ਉੱਥੋਂ ਵਾਲੇ ਠੇਕੇਦਾਰ ਕਿਵੇਂ ਪੈਸੇ ਪੂਸੇ ਨੱਪ ਜਾਂਦੇ ਸੀ?
ਹਾਂਜੀ। ਪੈਸੇ ਪੂਸੇ ਕਹਿੰਦੇ ਕੱਲ੍ਹ ਨੂੰ ਦੇਵਾਂਗੇ, ਪਰਸੋਂ ਦੇਵਾਂਗੇ ਤੁਹਾਨੂੰ।
ਠੀਕ ਹੈ। ਤੇ
ਅਸੀਂ ਪੈਸੇ ਮਾਰੇ ਇੱਥੋਂ ਕੰਮ ਕੰਮ ਦੇ ਮਾਰੇ ਉੱਥੇ ਗਏ ਸੀ ਅਸੀਂ।
ਅੱਛਾ, ਤੇ ਜੇ ਤੁਸੀਂ ਪੈਸੇ ਮੰਗ ਲੈਂਦੇ ਸੀ ਤੇ ਤੁਹਾਨੂੰ ਕਹਿ ਦਿੰਦੇ ਸੀ, ਉਹ ਕਹਿ ਦਿੰਦੇ ਹੋਣੇ ਆ ਬਈ ਅਸੀਂ ਸਰਕਾਰ ਨੂੰ ਦੱਸਾਂਗੇ ਨਾ, ਐਂ ਵੀ ਕਹਿੰਦੇ ਰਹੇ?
ਹਾਂਜੀ ਹਾਂਜੀ। ਕਹਿੰਦੇ ਤੁਸੀਂ ਚੋਰੀ ਆਏ ਇੱਥੇ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਮਿੱਤਰੋ ਵੇਖ ਲਓ ਬਈ ਇਹ ਕਿੰਨੀਆਂ ਮੁਸੀਬਤਾਂ ਉਧਰ ਝੱਲਣੀਆਂ ਪੈਂਦੀਆਂ। ਬਈ ਫਿਰ ਫੜੇ ਕਿਵੇਂ ਗਏ ਤੁਸੀਂ, ਫੜੇ ਕਿਹੜੇ ਤਰੀਕੇ ਨਾਲ ਗਏ?
ਫੜੇ ਵੀਰੇ, ਠੇਕੇਦਾਰ ਨਾਲ ਕੰਮ ਕਰਦੇ ਸੀਗੇ।
ਅੱਛਾ,
ਉਹਨੇ ਚਾਲ ਨਾਲ ਸਾਡੇ ਤੋਂ ਮਹੀਨਾ ਕੰਮ ਕਰਾ ਲਿਆ, ਠੀਕ ਹੈ, ਅਤੇ ਜੋ ਪੈਸੇ ਮੰਗੇ, ਕਹਿੰਦਾ ਮੈਂ ਤੁਹਾਡੀ ਸ਼ਿਕਾਇਤ ਕਰੂੰਗਾ।
ਠੀਕ ਹੈ, ਠੀਕ ਹੈ।
ਹਾਂਜੀ।
ਨਾ ਨਾ ਵੀਰੇ ਰੋ ਨਾ ਯਾਰ, ਨਾ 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 ਰੋ ਨਾ ਵੀਰੇ, ਰੋ ਨਾ। ਉਹ ਨਾ ਯਾਰ ਭਰਾਵਾ ਰੋ ਨਾ, ਐਂ ਨਾ ਕਰ ਯਾਰ।
ਕੋਈ ਨਹੀਂ ਯਾਰ, ਤੇ ਕੋਈ ਨਹੀਂ, ਕੋਈ ਨਹੀਂ ਯਾਰ।
ਨਹੀਂ ਵਾਂਗੂ ਟਰੈਕਟਰ ਗੱਲ ਆਈ ਜਾਂਦਾ।
ਨਹੀਂ ਵੀਰੇ, ਰੋਈਏ ਰੋਈਏ ਨਾ ਕੀ ਕਰਕੇ ਬਾਈ ਯਾਰ, ਇੰਨਾ ਪੈਸਾ ਲਾ ਕੇ ਬਾਹਰ ਗਏ ਸੀਗੇ।
ਨਹੀਂ ਨਹੀਂ, ਕਿੰਨਾ ਕਿੰਨੇ ਕੁ ਪੈਸੇ ਤੁਸੀਂ ਫਿਰ ਉੱਥੋਂ ਲਿਆਏ, ਕਿੰਨੇ ਕੁ?
ਲਿਆਉਣਾ ਕੀ ਸੀ ਵੀਰੇ, ਕੁਛ ਨਹੀਂ ਲਿਆਂਦਾ।
ਠੀਕ ਹੈ,
ਹਾਂਜੀ।
ਵੀਰੇ ਜੇ ਪੈਸੇ ਆਏ ਹੁੰਦੇ ਸਾਨੂੰ, ਠੀਕ ਆ ਨਾ, ਫਿਰ ਸਾਨੂੰ ਇੱਥੇ ਦਿਹਾੜੀਆਂ ਕਰਨ ਦੀ ਕੀ ਲੋੜ ਸੀਗੀ?
ਸਾਨੂੰ ਦਿਹਾੜੀਆਂ ਕਰਨ ਦੀ ਕੀ ਲੋੜ ਸੀਗੀ?
ਠੀਕ ਹੈ ਵੀਰੇ,
ਅਸੀਂ ਜ਼ਿਮੀਂਦਾਰਾਂ ਦੇ ਮੁੰਡੇ ਹਾਂ, ਪੈਂਤੀ ਪੈਂਤੀ ਲੱਖ ਰੁਪਈਆ ਲਾ ਕੇ ਕਰਜ਼ਾ ਚੱਕ ਕੇ ਗਏ ਸੀਗੇ, ਫਿਰ ਸਾਨੂੰ ਇੱਥੇ ਦਿਹਾੜੀਆਂ ਕਰਨ ਦੀ ਕੀ ਲੋੜ ਸੀਗੀ?
ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂਜੀ।
ਤੇ ਹੁਣ ਇੱਥੇ ਫਿਰ ਦਿਹਾੜੀ ਕਰਨ ਦੇ ਵਿੱਚ ਕਿੰਨੀ ਦਿਹਾੜੀ ਦਿਹਾੜੀ ਦਿੰਦੇ ਤੁਹਾਨੂੰ ਇਹ ਠੇਕੇ?
ਦਿਹਾੜੀ ਪੰਜ ਸੌ ਰੁਪਈਆ ਦਿੰਦੇ ਆ ਜੀ ਸਾਨੂੰ ਜੀ।
ਠੀਕ ਹੈ,
ਹਾਂਜੀ।
ਪੰਜ ਸੌ ਵਿੱਚ ਸਾਡੇ ਚੰਮ ਪੱਟ ਲੈਂਦੇ ਆ, ਇਹ ਵੀ ਮੰਨ ਲਓ ਜੀ, ਦੇਖ ਲਓ ਜੀ।
ਠੀਕ ਹੈ ਵੀਰੇ।
ਹਾਂਜੀ।
ਉੱਥੇ ਫਿਰ ਤੁਹਾਨੂੰ ਕਿੰਨੇ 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 ਡਾਲਰ ਦਿੰਦੇ ਸੀ ਘੰਟੇ ਦੇ?
ਨਹੀਂ ਮੈਂ ਤਾਸ਼ ਲੈ ਕੇ ਦੇਵਾਂ।
ਬਾਈ ਜੀ ਘੰਟੇ ਦੇ ਦਸ ਡਾਲਰ ਮਿਲਦੇ ਸੀਗੇ। ਕਈ ਵਾਰੀ ਆਪਣੇ ਪੰਜਾਬੀ ਬੰਦੇ ਵੀ ਆ ਜਿਹੜੇ ਨਾ ਡਾਲਰ ਨੱਪ ਵੀ ਜਾਂਦੇ ਸੀਗੇ, ਕਿਉਂਕਿ ਅਸੀਂ ਉੱਥੇ ਪੱਕੇ ਤਾਂ ਹੈ ਨਹੀਂ ਸੀਗੇ।
ਅੱਛਾ,
ਜੇ ਮੰਨ ਲਓ ਵੀ ਅਸੀਂ ਬਾਹਲਾ ਕਰਦੇ ਸੀ ਉਹਨਾਂ ਨਾਲ, ਅਤੇ ਉਹ ਕਹਿੰਦੇ ਸੀਗੇ ਵੀ ਅਸੀਂ ਤੁਹਾਨੂੰ ਫੜਾ ਦਿਆਂਗੇ, ਵੀ ਅਸੀਂ ਤਾਂ ਮੰਨ ਲਓ ਵੀ ਤੁਹਾਨੂੰ ਇਹ ਠਹਿਰ ਕੇ ਪੈਸੇ ਦੇਵਾਂਗੇ, ਐਂ ਕਰਾਂਗੇ, ਸਾਨੂੰ ਜਾਣੀ ਕਿ ਲਾਰੇ ਲਾਈ ਜਾਂਦੇ ਸੀਗੇ ਜੀ ਉਹ ਜੀ।
ਠੀਕ ਹੈ ਜੀ। ਅੱਛਾ, ਉੱਥੇ ਪੰਜਾਬੀ ਬੰਦੇ ਵੀ ਕਈ ਤੰਗ ਕਰ ਰਹੇ ਹੈ
ਹਾਂ, ਪੰਜਾਬੀ ਬੰਦੇ ਵੀ ਕਈ ਤੰਗ ਕਰਦੇ ਜੀ।
ਤੇ ਅੰਗਰੇਜ਼ ਵੀ, ਅੰਗਰੇਜ਼ ਤਾਂ ਤੰਗ ਕਰਦੇ ਹੋਣੇ।
ਹਾਂ, ਅੰਗਰੇਜ਼ ਤਾਂ ਫਿਰ ਤੰਗ ਕਰਦੇ ਹੀ ਕਰਦੇ ਭਾਜੀ, ਅਤੇ ਗੱਲ ਇਹ ਚੀਜ਼ ਆ ਵੀ ਜਿਹੜੇ ਆਪਣੇ ਪੰਜਾਬੀ ਬੰਦੇ ਆ ਉਹ ਵੀ ਵਿੱਚ ਤੰਗ ਕਰ ਲੈਂਦੇ ਆ ਜੀ ਉੱਥੇ ਜੀ।
ਠੀਕ ਹੈ। ਤੇ ਤੁਹਾਨੂੰ ਬਈ ਇੱਥੇ ਕੰਮ ਕਰਕੇ ਸਕੂਨ ਆਉਂਦਾ?
ਹਾਂਜੀ ਬਾਈ, ਇੱਥੇ ਕੰਮ ਕਰਕੇ ਸਕੂਨ ਆਉਂਦਾ ਜੀ। ਉੱਥੇ ਤਾਂ ਐਂ ਸੀ ਕੰਮ ਵੀ ਕਰਦੇ ਸੀਗੇ, ਪੈਸੇ ਲਾ ਕੇ ਗਏ, ਕੰਮ ਕਰਦੇ ਸੀਗੇ, ਅਤੇ ਸਾਨੂੰ ਫੇਰ ਵੀ ਐਂ ਹੁੰਦਾ ਸੀਗਾ ਬਈ ਸਾਨੂੰ ਇੱਧਰੋਂ ਨਾ ਪੁਲਿਸ ਫੜ ਲਵੇ, ਇੱਧਰੋਂ ਨਾ ਫੜ ਲਵੇ। ਉੱਥੇ ਡਰ ਡਰ ਕੇ ਕੰਮ ਕਰਨਾ ਪੈਂਦਾ ਸੀ। ਇੱਥੇ ਅਸੀਂ ਆਪਦਾ ਸ਼ਰੇਆਮ ਕੰਮ ਕਰਦੇ ਹਾਂ ਜੀ, ਕੰਮ ਕਰਨ ਦਾ ਕੋਈ ਮਿਹਣਾ ਨਹੀਂ ਗਾ ਜੀ।
ਠੀਕ ਹੈ ਵੀਰੇ। ਤੇ ਸਾਡੇ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਮੈਸੇਜ ਕੀ ਦੇਣਾ ਚਾਹੋਗੇ?
ਅਸੀਂ ਤਾਂ ਵੀਰ ਜੀ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜੇ ਬੰਦੇ ਡਿਪੋਰਟ ਹੋ ਕੇ ਆਏ ਆ ਜੀ, ਬਾਈ ਜੀ ਆਪਦਾ ਕੰਮ ਧੰਦਾ ਕਰੋ ਜੀ, ਕੰਮ ਦੇ ਵਿੱਚ ਕੋਈ ਮਿਹਣਾ ਨਹੀਂ ਗਾ।
ਠੀਕ ਹੈ ਵੀਰੇ।
ਕੰਮ ਕਰਾਂਗੇ ਅਕਸਰ ਹੁਣ ਪੈਸਾ ਚੜ੍ਹਿਆ ਸਿਰ, ਠੀਕ ਆ ਨਾ, ਉਹ ਐਂ ਤਾਂ ਲੈਣਾ ਨਹੀਂ, ਘਰੇ ਬੈਠ ਕੇ ਲੈਣਾ ਨਹੀਂ ਗਾ। ਤੁਸੀਂ ਆਪਦਾ ਕਿਸੇ ਵੀ ਤਰ੍ਹਾਂ ਦਾ ਕੰਮ ਧੰਦਾ ਕਰਨਾ ਚਾਹੁੰਦੇ ਆ, ਆਪਦਾ ਕੰਮ ਧੰਦਾ ਕਰੋ, ਠੀਕ ਆ, ਉਹ ਆਪਦਾ ਜੋ ਮਰਜ਼ੀ ਕੰਮ ਕਰੋ, ਠੀਕ ਆ। ਅਸੀਂ ਚਲੋ ਅੱਜ ਮਿਸਤਰੀ ਨਾਲ ਲੱਗੇ ਹਾਂ, ਸਾਨੂੰ ਇਹਦੇ ਵਿੱਚ ਕੋਈ ਸੰਗ ਸ਼ਰਮ ਨਹੀਂ ਗੀ ਵੀ ਅਸੀਂ ਮਿਸਤਰੀ ਨਾਲ ਕੰਮ ਕਰਦੇ ਹਾਂ। ਸਾਨੂੰ ਇਹ ਚੀਜ਼ ਆ ਵੀ ਅਸੀਂ ਯਾਰ ਆਪਦਾ ਕੰਮ ਕਰਕੇ ਆਪਦੀ ਰੋਟੀ ਖਾਂਦੇ ਹਾਂ। ਉੱਧਰ ਵੀ ਤਾਂ ਆਪਾਂ ਕੰਮ ਕਰਦੇ ਸੀਗੇ।
ਹਾਂ, ਉਧਰ ਬਈ ਆ ਮਿਸਤਰੀ ਵਾਲਾ ਕੰਮ ਬਹੁਤ ਜਾਣੀ ਕਿ ਉੱਚੇ ਲੈਵਲ ਦਾ ਮੰਨਿਆ ਜਾ ਰਿਹਾ ਹੈ ਨਾ।
ਹਾਂਜੀ, ਉੱਧਰ ਤਾਂ ਇਹ ਉੱਧਰ ਐਂ ਸੀਗਾ ਜੀ, ਚਲੋ ਅਸੀਂ ਕੰਮ ਫਲ ਫਲੂਟ ਵੀ ਤੋੜਦੇ ਸੀਗੇ ਜੀ, ਜੋ ਕੰਮ ਮਿਲ ਜਾਂਦਾ ਫਿਰ ਹਜੇ ਬੰਦੇ ਕੱਚੇ ਸੀਗੇ ਜੀ, ਉਸ ਹਿਸਾਬ ਨਾਲ ਫਿਰ ਸਾਨੂੰ ਕੰਮ ਕਰਨਾ ਪੈਂਦਾ ਸੀਗਾ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਫਿਰ ਫਿਰ ਤੁਸੀਂ ਯਾਰ ਫੜੇ ਕਿਵੇਂ ਗਏ?
ਬਾਈ ਜੀ ਫੜੇ ਅਸੀਂ, ਅਸੀਂ ਠੇਕੇਦਾਰ ਤੋਂ ਪੈਸੇ ਲੈਣੇ ਸੀ, ਅਸੀਂ ਪੈਸੇ ਮੰਗੇ, ਉਸ ਬੰਦੇ ਨੇ ਜਾਣੀ ਕਿ ਸਾਡੀ ਅਗਾਂਹ ਗੱਲ ਕਰਤੀ, ਸਾਨੂੰ ਪੁਲਿਸ ਫੜ ਕੇ ਲੈ ਗਈ। ਸਾਡੇ 'ਤੇ ਬਹੁਤ ਜ਼ਿਆਦਾ ਤਸ਼ੱਦਦ ਹੋਇਆ, ਅਸੀਂ ਸਾਨੂੰ ਉੱਥੇ ਇੱਕ ਕਮਰੇ 'ਚ ਬੰਦ ਕਰਤਾ, ਏ ਸੀ ਲੱਗੇ ਸੀਗੇ ਉੱਥੇ, ਨੰਗੇ ਕਰ ਦਿੰਦੇ ਸੀਗੇ ਜਮਾਂ ਜੀ, ਨਾ ਕੋਈ ਕੱਪੜਾ ਲੀੜਾ ਕੱ ਦਿੰਦੇ ਸੀਗੇ, ਪੂਰਾ ਏ ਸੀ ਪੂਰਾ ਠੰਡਾ ਕਰ ਲਾ ਦਿੰਦੇ ਸੀਗੇ ਜੀ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਲਾ ਕੇ ਅਤੇ ਫਿਰ ਸਾਨੂੰ ਮੰਨ ਲਓ ਵੀ ਉਹ ਕਮਰੇ ਦੇ ਵਿੱਚ ਛੱਡ ਦੇਣ ਦਿੰਦੇ ਸੀਗੇ ਜੀ। ਸਾਡੇ ਇੱਥੋਂ ਤੱਕ ਕਿ ਜੀ ਗਾਂ ਦਾ ਮਾਸ ਵੀ ਮੂੰਹ ਨੂੰ ਲਾਉਂਦੇ ਸੀਗੇ ਜੀ ਵੀ ਇਹ ਖਾਓ, ਕਿਉਂਕਿ ਸਾਨੂੰ ਖਾਣਾ ਪੈਂਦਾ ਸੀਗਾ ਜੀ, ਹੋਰ ਸਾਡੇ ਕੋਲ ਹੱਲ ਹੀ ਹੈ ਨਹੀਂ ਸੀਗਾ, ਕਿਉਂਕਿ ਰੋਟੀ ਪਾਣੀ ਤਾਂ ਉਹ ਦਿੰਦੇ ਨਹੀਂ ਸੀਗੇ ਜੀ।
ਠੀਕ ਹੈ ਵੀਰੇ,
ਹਾਂਜੀ
ਠੀਕ ਹੈ। ਮਿੱਤਰੋ, ਉੱਥੇ ਗਾਂ ਦਾ ਮਾਸ ਇਹਨਾਂ ਨੂੰ ਖਵਾਇਆ ਗਿਆ। ਆਪਣੇ ਤਾਂ ਯਾਰ ਇੱਥੇ ਇੰਡੀਆ ਦੇ ਵਿੱਚ ਗਾਂ ਨੂੰ ਮਾਤਾ ਮੰਨਦੇ ਹਨਾ, ਤੇ
ਹਾਂਜੀ
ਹਾਂਜੀ, ਗਾਂ ਨੂੰ ਮਾਤਾ ਮੰਨਦੇ, ਪਰ ਉਹ ਨਹੀਂ ਨਾ ਮਾਤਾ ਮੰਨਦੇ ਜੀ, ਉਹਨਾਂ ਦਾ ਤਾਂ ਇਹ ਭੋਜਨ ਆ ਜੀ।
ਉਹ
ਇਸ ਕਰਕੇ ਸਾਨੂੰ ਕਹਿੰਦੇ ਸੀ ਬਈ ਆਹ ਚੀਜ਼ ਖਾਣੀ ਤਾਂ ਖਾ ਲਓ, ਖਾਣਾ ਤਾਂ ਖਾ ਲਓ ਅਤੇ ਨਹੀਂ ਤੁਹਾਨੂੰ ਬਈ ਜੀ ਆਪਦਾ ਜਿਵੇਂ ਮਰਜ਼ੀ ਰਹੋ।
ਆਹ ਖਾਣਾ ਤਾਂ ਖਾ ਲਓ ਹੈ।
ਬਹੁਤ ਸਾਡੇ 'ਤੇ ਮੰਨ ਲਓ ਵੀ ਇੰਨਾ ਠੰਡਾ ਏ ਸੀ ਉੱਥੇ ਚੱਲਦੇ ਸੀਗੇ ਸਿਆਲਾਂ ਦੇ ਵਿੱਚ ਜੀ, ਐਂ ਪੂਰਾ ਬਹੁਤ ਜ਼ਿਆਦਾ ਸਾਡੇ 'ਤੇ ਮੰਨ ਲਓ ਉਹਨਾਂ ਨੇ ਅੱਤਿਆਚਾਰ ਕੀਤਾ ਜੀ।
ਠੀਕ ਹੈ, ਇਹ ਤਾਂ ਖੂਨ ਖੜ ਜਾਂਦਾ ਹੋਊਗਾ ਤੁਹਾਡਾ ਯਾਰ।
ਹਾਂਜੀ, ਖੂਨ ਖੜ੍ਹ ਜਾਂਦਾ ਸੀਗਾ ਜੀ, ਬਹੁਤ ਮੰਦਾ ਹਾਲ ਹੋ ਜਾਂਦਾ ਸੀਗਾ ਜੀ। ਅਤੇ ਪਰ ਹੁਣ ਕੀ ਕੀਤਾ ਜਾਵੇ ਜਦੋਂ ਆਪਾਂ ਕਿਸੇ ਦੇ ਪੇਸ਼ ਪੈ ਗਏ ਜੀ।
ਹੋਰ ਬਈ ਤੁਹਾਡੇ ਤੇ ਅ- ਅੱਤਿਆਚਾਰ ਕੀ ਹੋਇਆ ਫਿਰ ਕੋਈ?
ਬਾਈ ਜੀ, ਸਾਡੇ 'ਤੇ ਅੱਤਿਆਚਾਰ ਬਹੁਤ ਹੋਇਆ ਜੀ, ਸਾਡੇ ਚੱਡੇ ਪਾੜੇ ਗਏ ਜੀ।
ਠੀਕ ਹੈ,
ਅਤੇ ਇਸ ਗੱਲ ਕਰਕੇ ਜੀ ਸਾਨੂੰ ਉਹ ਕਹਿੰਦੇ ਸੀਗੇ ਵੀ ਜਾਂ ਤਾਂ ਤੁਸੀਂ ਡਿਪੋਰਟ ਵਾਲੇ 'ਤੇ ਸਾਈਨ ਕਰੋ ਜੀ ਅਤੇ ਨਹੀਂ ਤੁਹਾਡੇ 'ਤੇ, ਹਾਂਜੀ ਪੇਪਰ 'ਤੇ ਜੀ, ਅਤੇ ਜਾਂ ਨਹੀਂ ਅਸੀਂ ਤੁਹਾਡੇ ਨਾਲ ਐਂ ਹੀ ਅੱਤਿਆਚਾਰ ਕਰਾਂਗੇ।
ਪੇਪਰ ਤੇ।
ਸਾਨੂੰ ਮਾਰੀ ਦਿਆਂ ਨੂੰ ਜੀ ਫਿਰ ਉਹ 'ਤੇ ਸਾਈਨ ਕਰਨੇ ਪਏ ਜੀ।
ਠੀਕ ਹੈ ਜੀ।
ਹਾਂਜੀ
ਅੱਛਾ ਅੱਛਾ ਮਿੱਤਰੋ, ਵੀ ਇਹ ਬਾਈ ਬਾਈ ਕਹਿੰਦੇ ਵੀ ਸਾਡੇ ਚੱਡੇ ਵੀ ਪਾੜੇ ਗਏ, ਪੁੱਠੇ ਪੁੱਠੇ ਵੀ ਲਮਕਾਇਆ ਗਿਆ ਵੀਰੇ।
ਹਾਂਜੀ, ਪੁੱਠੇ ਵੀ ਲਮਕਾਇਆ ਗਿਆ ਜੀ। ਬਹੁਤ ਜਾਣੀ ਕਿ ਉਹ ਜਿੰਨਾ ਕੁ ਉਹਨਾਂ ਤੋਂ ਹੁੰਦਾ ਜੀ ਅੱਤਿਆਚਾਰ ਜੀ, ਉਹ ਬਹੁਤ ਜ਼ਿਆਦਾ ਕਰਦੇ ਜੀ। ਉਹ ਇਹ ਨਹੀਂ ਵੇਂਹਦੇ ਇਨਸਾਨ ਆ ਜੀ, ਉਹ ਬਹੁਤ ਜ਼ਿਆਦਾ ਅੱਤਿਆਚਾਰ ਕਰਦੇ ਆ ਜੀ।
ਠੀਕ ਹੈ ਜੀ। ਗਾਂ ਦਾ ਮਾਸ ਇਹਨਾਂ ਦੇ ਮੂੰਹ ਨੂੰ ਲਾਇਆ ਗਿਆ, ਚੱਡੇ ਪਾੜੇ ਗਏ ਮਿੱਤਰੋ, ਤੇ ਪੈਂਤੀ ਪੈਂਤੀ ਲੱਖ ਰੁਪਈਆ ਲਾ ਕੇ ਮੁੰਡੇ ਇਹ ਅਮਰੀਕਾ ਗਏ ਸੀਗੇ ਡੁਮਕੀ ਰਾਹੀਂ, ਤੇ ਵੇਖੋ ਕਿੰਨਾ ਅੱਤਿਆਚਾਰ ਹੋਇਆ। ਦੂਜੀ ਗੱਲ ਯਾਰ, ਮਨ ਨੂੰ ਖੁਸ਼ੀ ਵੀ ਮਿਲਦੀ ਹੈ ਇੱਕ, ਉਹ ਕਿਹੜੀ ਕਿ ਇਹ ਮੁੰਡੇ ਆ ਕੇ ਯਾਰ ਕੰਮ ਕਰਨ ਲੱਗ ਗਏ, ਇੱਥੇ ਮਿਹਨਤਾਂ ਕਰਨ ਲੱਗ ਗਏ। ਠੇਕੇਦਾਰ ਵੀਰ ਬਾਈ, ਠੇਕੇਦਾਰਾ ਬਾਈ ਯਾਰ ਆਇਆ ਦੋ ਮਿੰਟ ਯਾਰ, ਆਈ ਯਾਰ, ਆਈ ਆ ਜਾ ਯਾਰ। ਉਹ ਵੀਰੇ ਰੋਟੀ ਖਾਈ ਜਾਂਦਾ, ਆਪਾਂ ਉੱਥੇ ਰੋਟੀ ਖਾਂਦੇ ਨਾ ਹੀ ਗੱਲ ਕਰਾਉਣੇ ਤੁਹਾਡੀ। ਤੇ ਵੀਰੇ ਤੇ ਤੇਰੇ ਨਾਲ ਵੀਰੇ ਵੀ ਤੇਰੇ ਨਾਲ ਵੀ ਪੂਰਾ ਅੱਤਿਆਚਾਰ ਹੋਇਆ,
ਬਾਈ, ਜਿਹੜਾ ਭਰਾ ਨਾਲ ਹੋਇਆ ਮੇਰੇ ਨਾਲ ਸਾਰਾ ਕੁਛ, ਉਹ ਵੀ ਮੇਰੇ ਨਾਲ ਹੋਇਆ।
ਉਹ ਵੀ ਉਵੇਂ ਹੀ ਹੋਇਆ ਤੇਰੇ ਨਾਲ।
ਹਾਂਜੀ ਵੀਰੇ, ਇਕੱਠੀ ਸੀ ਪਰ।
ਤੇ ਹੁਣ ਤੁਹਾਨੂੰ ਫਿਰ ਇੱਥੇ ਕੰਮ ਕਰਦਿਆਂ ਨੂੰ ਪੂਰਾ ਸਕੂਨ ਆ ਪੂਰਾ?
ਬਾਈ ਪੂਰਾ ਪੰਜਾਬ ਇੰਡੀਆ ਨਾਲ ਦੀ ਤਾਂ ਰੀਸ ਹੈ ਨਹੀਂ ਵੀਰੇ।
ਇੱਥੇ ਆਪਣੇ ਪੰਜਾਬ ਨਾਲ ਦੀ ਰੀਸ ਨਹੀਂ।
ਨਾ ਵੀਰੇ।
ਠੀਕ ਆ, ਇੱਥੇ ਖੁੱਲੇ ਕੰਮ ਕਰਦੇ ਨਾ, ਤੇ ਇੱਥੇ ਹੁਣ ਪੰਜ ਸੌ ਰੁਪਈਆ ਦਿਹਾੜੀ ਲੈ ਕੇ ਵੀ ਸਕੂਨ ਆ ਵਧੀਆ।
ਹੂੰ ਖੁੱਲ੍ਹੇ ਕੰਮ ਕਰਦੇ ਇੱਥੇ ਜੀ, ਉੱਥੇ ਕਿਸੇ ਦੀ ਗੁਲਾਮੀ ਥੱਲੇ ਕੰਮ। ਹਾਂਜੀ ਵੀਰੇ, ਪੂਰਾ।
ਠੀਕ ਆ ਵੀਰੇ। ਆ
ਵੀਰ ਜੀ, ਇੱਕ ਗੱਲ ਕਹਿਣਾ ਚਾਹੁੰਦੇ ਜੀ, ਇੱਥੇ ਆ ਕੇ ਬਿਹਾਰ ਤੋਂ ਆ ਕੇ ਲੋਕੀ, ਯੂਪੀ ਤੋਂ ਆ ਕੇ ਲੋਕੀ ਕੰਮਕਾਰ ਕਰਦੇ ਆ। ਸਾਡੇ ਪੰਜਾਬੀ ਇੱਥੇ ਕੰਮ ਕਰਨ ਤੋਂ ਸ਼ਰਮ ਖਾਂਦੇ ਆ। ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਪੰਜਾਬੀਆਂ ਨੂੰ ਵੀ ਤੁਸੀਂ ਆਪਦਾ ਇੱਥੇ ਰਹਿ ਕੇ, ਠੀਕ ਆ, ਪੈਸਾ ਇੱਥੇ ਵੀ ਰਹਿ ਕੇ ਕਮਾਇਆ ਜਾ ਸਕਦਾ, ਪਰ ਤੁਸੀਂ ਸੰਗ ਸ਼ਰਮ ਕਰਦੇ ਕਰਕੇ ਉੱਥੇ ਇਹੋ ਜਿਹੇ ਆ ਜਿਹੜੇ ਬੰਦੇ ਬਹੁਤ ਜ਼ਿਆਦਾ ਯਾਨੀ ਕਿ ਨਰਕ ਦੀ ਜ਼ਿੰਦਗੀ ਜੀ ਰਹੇ ਆ, ਜਿਹੜੇ ਜੰਗਲਾਂ ਦੇ ਵਿੱਚ ਬਹੁਤ ਮੰਨ ਲਓ ਮਰ ਵੀ ਗਏ ਆ ਜੀ, ਠੀਕ ਹੈ ਨਾ। ਅਤੇ ਇਹ ਕਹਿਣਾ ਚਾਹੁੰਦੇ ਵੀ ਜੇ ਯੂਪੀ ਬਿਹਾਰ ਦੇ ਆ ਕੇ ਬੰਦੇ ਆ ਕੇ ਇੱਥੇ ਕਾਮਯਾਬ ਹੋ ਸਕਦੇ ਆ, ਵੀ ਆਪਣੇ ਪੰਜਾਬੀ ਕਿਉਂ ਨਹੀਂ ਹੋ ਸਕਦੇ ਗੇ? ਤੁਸੀਂ ਇਸ ਗੱਲ ਕਰਕੇ ਅਸੀਂ ਕਹਿੰਦੇ ਆ ਵੀ ਜਿਹੜੇ ਵੀ ਡਿਪੋਰਟ ਹੋਏ ਆ, ਤੁਸੀਂ ਆਪਦਾ ਕੰਮਕਾਰ ਕਰੋ, ਕੰਮ ਕਾਰ, ਹਾਂਜੀ, ਕੰਮਕਾਰ ਕਰੋ ਜੀ, ਕੰਮਕਾਰ ਦੇ ਵਿੱਚ ਕੋਈ ਮਿਹਣਾ ਨਹੀਂ ਗਾ।
ਠੀਕ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਤੁਸੀਂ। ਠੀਕ ਹੈ ਜੀ। ਹਾਂਜੀ ਮਿੱਤਰੋ, ਇਹ ਆ ਇਹਨਾਂ ਦੀ ਕਹਾਣੀ ਤੇ ਕੰਮਕਾਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਮਾੜਾ ਜਿਹਾ ਆਪਾਂ ਠੇਕੇਦਾਰ ਨਾਲ ਕਰੀਏ ਗੱਲ, ਐਂ ਕਰ ਲੈਣੇ, ਰੋਟੀ ਖਾਈ ਜਾਂਦਾ ਵਿਚਾਰਾ। ਨਹੀਂ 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 ਕੋਈ ਗੱਲ ਨਹੀਂ, ਖਾ ਲਈ ਬਾਈ ਰੋਟੀ। ਤੇ ਆਹ ਵੇਖੋ ਵੀ ਮ- ਬੰਦੇ ਡੱਬੇ ਖੋਲ ਕੇ ਰੋਟੀਆਂ ਖਾਈ ਜਾਂਦੇ ਆ।
ਰੋਟੀ ਰੱਖ ਦੇ ਮੇਰੇ ਰੋਟੀ ਰੱਖ ਦੇ ਇੱਕ ਬਾਈ।
ਤੇ ਹਾਂਜੀ ਠੇਕੇਦਾਰਾ, ਫਿਰ ਇਹ ਤੂੰ ਤਾਂ ਯਾਰ ਠੇਕੇਦਾਰਾ ਪੂਰਾ ਮਸ਼ਹੂਰ ਹੋ ਗਿਆ ਹੁਣ, ਬਾਹਰਲੇ ਅਮਰੀਕਾ ਵਾਲੇ ਬੰਦੇ ਤੇਰੇ ਨਾਲ ਕੰਮ ਕਰਨ ਲੱਗ ਗਿਆ ਕਿ।
ਬਾਬਾ ਰੋਟੀ ਹੈਗੀ ਆ?
ਵੀਰੇ ਮਜਬੂਰੀ ਸੀ ਤਾਂ ਹੀ ਆਏ ਆ।
ਅੱਛਾ, ਮਜਬੂਰੀ ਸੀ ਇਹਨਾਂ ਦੀ।
ਹੂੰ।
ਹਾਂ, ਇਹਨਾਂ ਦੀ ਤਾਂ ਮਜਬੂਰੀ ਸੀ ਵੀਰੇ, ਪਰ ਤੇਰੀ ਹੁਣ ਸਾਡੀ ਵੀਡੀਓ ਨਾਲ ਚਾਂਦੀ ਬਣ ਜਾਣੀ ਹੈ, ਮੈਂ ਤੈਨੂੰ ਦੱਸਤਾ। ਕਿਉਂ ਅਮਰੀਕਾ ਤੋਂ ਆ ਕੇ ਕੰਮ ਤੇਰੇ ਨਾਲ ਕਰਨ ਲੱਗ ਗਏ ਮੁੰਡੇ।
ਨਾ ਵੀਰੇ।
ਹਾਂ, ਘੈਂਟ ਹੋ ਗਿਆ ਨਾ ਕੰਮ ਤੇਰਾ।
ਹਾਂ ਵਧੀਆ ਹੋ ਗਿਆ।
ਤੇ ਕੰਮ ਵੀਰੇ ਵਧੀਆ ਚੱਲ ਰਿਹਾ
ਹਾਂ ਵੀਰੇ ਵਧੀਆ। ਆਪਾਂ ਤਾਂ ਵੀਰੇ ਬੰਦਿਆਂ ਦੀ ਲੋੜ ਸੀਗੀ ਯਾਰ, ਇਹ ਆ ਗਏ ਵੀਰੇ, ਮੈਂ ਹੋਰ ਕਿਸੇ ਨੂੰ ਲੈਣ ਆਉਣਾ ਸੀ, ਇਹ ਆ ਗਏ, ਆਪਾਂ ਨੂੰ ਤਾਂ ਕੰਮ ਕਰਾਉਣਾ ਆਪਾਂ ਤਾਂ।
ਤੇ ਹਾਂ ਤੇ ਠੀਕ ਹੈ। ਤੇ ਇਹਨਾਂ ਮੁੰਡਿਆਂ ਨਾਲ ਵੀਰੇ ਹੱਕ ਨਾ ਰੱਖੀ ਯਾਰ,
ਨਾ ਜਮਾਂ ਹੀ ਨਹੀਂ।
ਤੇ ਇਹਨਾਂ ਮੁੰਡਿਆਂ ਦੇ ਸਿਰ ਬਾਈ ਪੈਸਾ ਬਹੁਤ ਆ।
ਉਹ ਸਾਰੇ ਮੈਂ ਤਾਂ ਨਹੀਂ ਦੇ ਸਕਦਾ ਇੰਨੇ।
ਨਹੀਂ, ਉਹ ਤਾਂ ਨਹੀਂ ਤੂੰ ਦੇ ਸਕਦਾਗਾ। ਇਹਨਾਂ ਮੁੰਡਿਆਂ ਦੇ ਸਿਰ ਪੈਂਤੀ ਪੈਂਤੀ ਲੱਖ ਰੁਪਈਆ ਵੀਰੇ। ਤੇ ਜੇ ਕਿਸੇ ਨੇ ਮਦਦ ਵੀ ਕਰਨੀ ਹੋਈ ਤੇ ਤੁਹਾਨੂੰ ਇਹਨਾਂ ਦਾ ਸਕੈਨਰ ਜਾਂ ਨੰਬਰ ਦੇ ਦਿਆਂਗੇ। ਤੇ ਕੰਮ ਕਰਨ ਦੇ ਵਿੱਚ ਕੋਈ ਸ਼ੰਕ ਸ਼ਰਮ ਨਹੀਂ। ਤੇ ਜੇ ਇਹ ਸਾਡੀ ਵੀਡੀਓ ਲੱਗੀ ਵਧੀਆ, Matta TV ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਬਾਰੇ ਵੀਰੇ। ਧੰਨਵਾਦ ਜੀ।